ਹਲਕਾ ਖੇਮਕਰਨ ਤੋਂ ਪਿੰਡ ਭਗਵਾਨਪੁਰਾ ਤੋਂ ਇੱਕ ਵੀਡੀਓ ਵਾਇਰਲ ਹੁੰਦੀ ਹੈ। ਸਰਪੰਚ ਸਾਹਿਬ, ਮੌਜੂਦਾ ਸਰਪੰਚ ਸਾਹਿਬ ਲਾਈਵ ਹੋ ਕੇ ਨਸ਼ੇ ਦੇ ਤਸਕਰਾਂ ਬਾਰੇ ਗੱਲ ਕਰ ਰਿਹਾ ਵੀ
ਆਹ ਸਰਿੰਜਾਂ ਜਿਹੜੀਆਂ ਉੱਥੇ ਪੈਰਾਂ ਨਾਲ ਟੁੱਟੀਆਂ ਜਾ ਚੁੱਕੀਆਂ ਨੇ, ਲਾਈਟਰ ਨੇ, ਔਰ ਇੱਧਰ ਵੀ ਲਾਈਟਰ ਔਰ ਸਰਿੰਜਾਂ ਨੇ। ਆਹ ਤੁਸੀਂ ਦੇਖ ਸਕਦੇ ਜੇ ਕਿ ਮੇਰਾ ਪਿੰਡ ਵੱਡਾ ਭਗਵਾਨਪੁਰਾ ਔਰ ਛੋਟਾ ਭਗਵਾਨਪੁਰਾ, ਜਿਨ੍ਹਾਂ ਦੋਵਾਂ ਪਿੰਡਾਂ ਦੇ ਵਿੱਚ ਨਸ਼ੇ ਦਾ ਬਹੁਤ ਜ਼ਿਆਦਾ ਗੰਦ ਵੱਜ ਚੁੱਕਾ। ਮੈਡੀਕਲ ਨਸ਼ਾ ਵੀ ਬਹੁਤ ਜ਼ਿਆਦਾ ਨਸ਼ਾ, ਇਕੱਲਾ ਇੱਕ ਹੀਰੋਇਨ ਦਾ ਨਸ਼ਾ ਹੀ ਨਹੀਂ, ਚਿੱਟੇ ਦਾ ਨਸ਼ਾ ਹੀ ਨਹੀਂ, ਮੈਡੀਕਲ ਨਸ਼ਾ ਵੀ ਬਹੁਤ ਜ਼ਿਆਦਾ ਨਸ਼ਾ ਜੀ। ਔਰ ਸਾਡੇ ਪਿੰਡ ਦੇ ਵਿੱਚ ਦੀ ਲੰਘਣਾ ਵੀ ਮੁਸ਼ਕਲ ਹੋ ਚੁੱਕਾ ਜੀ। ਘਰ ਘਰ ਡਿਲੀਵਰੀ ਵਾਲਾ ਕੰਮ ਚੱਲਣ ਡਿਆ ਜੀ। ਛੋਟੇ ਛੋਟੇ ਇਹ ਵਪਾਰੀ ਨੇ ਜਿਹੜੇ ਸਾਡੇ ਪਿੰਡ ਦੇ ਵਿੱਚ, ਔਰ ਸਪਲਾਈ ਜਿਹੜੀ ਬੇਧੜਕ ਹੋ ਕੇ ਕਰ ਰਹੇ ਨੇ, ਨਾ ਉਹਨਾਂ ਨੂੰ ਕੋਈ ਪਰਚੇ ਦਾ ਡਰ ਆ, ਨਾ ਕੋਈ ਪੁਲਿਸ ਦਾ ਡਰ ਆ।
ਕਿਉਂ ਲੋੜ ਪੈ ਗਈ ਆਪਣੀ ਸਰਕਾਰ 'ਚ ਰਹਿੰਦਿਆਂ ਹੋਇਆਂ ਆਪਣਿਆਂ ਦੇ ਖਿਲਾਫ ਹੀ? ਕਿਉਂਕਿ ਦੂਜੇ ਪਾਸੇ ਸਰਕਾਰ ਦਾਅਵਾ ਵੀ ਕਰ ਰਹੀ ਵੀ ਅਸੀਂ 100% ਹੀ ਬੰਦ ਕਰ।
ਨਹੀਂ ਜੀ, ਮੈਂ ਸਰਕਾਰ ਦੇ ਵਿਰੁੱਧ ਨਹੀਂ ਗਿਆ ਜੀ। ਮੈਂ ਸਰਕਾਰ ਨੂੰ ਧਿਆਨ ਦਿਵਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਸਾਡੇ ਪਿੰਡ 'ਤੇ ਵੀ ਧਿਆਨ ਦਿੱਤਾ ਜਾਵੇ, ਕਿਉਂਕਿ ਮੈਨੂੰ ਲੱਗਾ ਸੀ ਕਿ ਸਾਡੇ ਪਿੰਡ 'ਤੇ ਕੋਈ ਕਾਰਵਾਈ ਢਿੱਲੀ ਚੱਲ ਰਹੀ ਹੈ ਅਤੇ ਮੈਂ ਪ੍ਰਸ਼ਾਸਨ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਹੈ। ਪਰ ਮਾਨ ਸਾਹਿਬ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਸੀ ਕਿ ਜਿਨ੍ਹਾਂ ਨੂੰ ਕੋਈ ਮੁਸ਼ਕਲ ਆ ਉਹ ਮੇਰੇ ਨਾਲ ਸੰਪਰਕ ਕਰਨ, ਅਤੇ ਮੈਂ ਮੁੱਖ ਮੰਤਰੀ ਸਾਹਿਬ ਦੇ ਕੋਲ ਆਪਣੀ ਅਪੀਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ।
ਸੋਸ਼ਲ ਮੀਡੀਆ ਤੇ ਕਿਉਂਕਿ ਤੁਹਾਡਾ ਜਿਹੜਾ ਹਲਕਾ ਵਿਧਾਇਕ ਆ ਉਹ ਤੁਹਾਡੀ ਗੱਲ ਨਹੀਂ ਸੁਣ ਰਿਹਾ ਜਾਂ ਤੁਹਾਡਾ ਪ੍ਰਸ਼ਾਸਨ ਤੁਹਾਡੀ ਸੁਣ ਨਹੀਂ ਰਿਹਾ। ਤੁਸੀਂ ਪਿੰਡ ਦੇ ਸਰਪੰਚ ਹੋ, ਮੌਜੂਦਾ ਸਰਪੰਚ ਦੇ ਤੇ ਕਹਿੰਦੇ ਫੋਨ ਤੇ ਕੰਮ ਹੋ ਜਾਂਦੇ ਆ। ਵੀਡੀਓ ਪਾਉਣ ਤੋਂ ਪਹਿਲਾਂ ਕਦੀ ਤੁਸੀਂ ਪ੍ਰਸ਼ਾਸਨ ਨਾਲ ਇਸ ਬਾਰੇ ਗੱਲ ਕੀਤੀ, ਸਰਪੰਚ ਆਪਣੇ SHO ਸਾਹਿਬ ਨਾਲ ਜਾਂ DSP ਸਾਹਿਬ ਨਾਲ ਜਾਂ ਆਪਣੇ MLA ਸਾਹਿਬ ਨਾਲ, ਕੋਈ ਇਸ ਤਰ੍ਹਾਂ ਦੀ ਪਹਿਲਾਂ ਗੱਲ ਹੋਈ ਤੁਹਾਡੀ?
ਪਰ ਮੈਂ ਪ੍ਰਸ਼ਾਸਨ ਨੇ ਜਦੋਂ ਵੀ ਇੱਕ ਦੋ ਵਾਰ ਅੱਗੇ ਵੀ ਮੇਰੇ ਪਿੰਡ 'ਚ ਕਿਤੇ ਆਏ ਵੀ ਹੈ ਤਾਂ ਮੈਂ ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਕਿ ਸਾਡੇ ਪਿੰਡ ਦੇ ਵਿੱਚ ਇਹ ਬਹੁਤ ਜ਼ਿਆਦਾ ਸਮੱਸਿਆ ਹੈ।
ਹਾਂ।
ਔਰ ਇੱਕ ਦੋ ਪਰਚੇ ਵੀ ਹੋਏ ਬੰਦਿਆਂ ਦੇ, ਪਰ ਕੋਈ ਜ਼ਿਆਦਾ ਜਿੰਨਾ ਰਿਜ਼ਲਟ ਦੀ ਆਸ ਸੀ ਓਨਾ ਮਿਲਿਆ ਨਹੀਂ ਗਾ।
ਕੁਝ ਰਾਜਨੀਤਿਕ ਲੋਕਾਂ ਨੇ ਵੀ ਤੁਹਾਡੀ ਉਹ ਵੀਡੀਓ ਚੱਕ ਚੱਕ ਕੇ ਆਪਣੇ ਪੇਜਾਂ ਤੇ ਪਾਈ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਅਤੇ ਜ਼ਿਆਦਾਤਰ ਤਾਂ ਮੈਨੂੰ ਲੱਗਦਾ ਸਰਕਾਰ ਨੂੰ ਟਾਰਗੇਟ ਕਰਕੇ ਆਪਦੀ ਉਹ ਸਿਆਸੀ ਰੋਟੀ ਸੇਕਣ ਦੀ ਕੋਸ਼ਿਸ਼ ਕੀਤੀ ਹੋਊਗੀ, ਪਰ ਇਹ ਜਿਹੜੀ ਅਲਾਮਤ ਆ ਇਹ ਉਹਨਾਂ ਦੀ ਦਿੱਤੀ ਹੋਈ ਆ। ਉਹ ਜਿਹੜੇ ਕੰਡੇ ਉਹਨਾਂ ਦੇ ਖਿਲਾਰੇ ਹੋਏ ਆ, ਅੱਜ ਅਸੀਂ ਚੁਗਣ ਦੀ ਕੋਸ਼ਿਸ਼ ਕਰ ਰਹੇ ਹਾਂ।
3.25 ਸਾਲ ਹੀ ਕਹਿ ਲਈਏ, 1.5 ਸਾਲ ਰਹਿ ਗਿਆ ਤੁਹਾਡੇ ਕੋਲ। 1.5 ਸਾਲ ਦੇ ਵਿੱਚ ਕੀ ਲੱਗਦਾ ਵੀ ਕਾਮਯਾਬ ਹੋਵਾਂਗੇ?
ਸਰਕਾਰ ਔਰ ਪ੍ਰਸ਼ਾਸਨ ਤੋਂ ਬਿਨਾਂ ਵੀ ਮੈਂ ਸਾਰੇ ਪਿੰਡ ਵਾਸੀਆਂ ਨੂੰ ਵੀ ਅਪੀਲ ਕਰੂੰਗਾ, ਬਾਕੀ ਪਿੰਡਾਂ ਨੂੰ ਵੀ ਅਪੀਲ ਕਰੂੰਗਾ ਕਿ ਜਿੰਨਾ ਚਿਰ ਆਪਾਂ ਪਿੰਡ ਪੱਧਰ 'ਤੇ ਲੜਾਈ ਨਹੀਂ ਨਾ ਵਿੱਢਦੇ, ਆਪਾਂ ਸਾਥ ਨਹੀਂ ਦਿੰਦੇ ਇੱਕ ਦੂਜੇ ਦਾ, ਓਨਾ ਚਿਰ ਇਹ ਲੜਾਈ 'ਚ ਆਪਣੇ ਤੋਂ ਕਾਮਯਾਬ ਨਹੀਂ ਹੋਇਆ ਜਾਣਾ।
ਦੋਸਤੋ, ਕੱਲ ਹਲਕਾ ਖੇਮਕਰਨ ਤੋਂ ਪਿੰਡ ਭਗਵਾਨਪੁਰਾ ਤੋਂ ਇੱਕ ਵੀਡੀਓ ਵਾਇਰਲ ਹੁੰਦੀ ਹੈ। ਸਰਪੰਚ ਸਾਹਿਬ, ਮੌਜੂਦਾ ਸਰਪੰਚ ਸਾਹਿਬ ਲਾਈਵ ਹੋ ਕੇ ਨਸ਼ੇ ਦੇ ਤਸਕਰਾਂ ਬਾਰੇ ਗੱਲ ਕਰ ਰਿਹਾ ਵੀ ਕਿਵੇਂ ਪਿੰਡ ਦੇ ਵਿੱਚ ਨਸ਼ਾ ਜਿਹੜਾ ਵਾ ਉਹ ਧੜਾ ਧੜ ਵਿਕ ਰਿਹਾ ਹੈ ਤੇ ਬਾਹਰਲੇ ਪਿੰਡਾਂ ਤੋਂ ਲੋਕ ਆ ਕੇ ਇੱਥੇ ਨਸ਼ੇ ਦੀ ਤਸਕਰੀ ਹੋ ਰਹੀ ਹੈ। ਕਿਉਂ ਬੋਲਣਾ ਪਿਆ ਆਪਣੀ ਹੀ ਸਰਕਾਰ ਦੇ ਵਿੱਚ ਰਹਿੰਦਿਆਂ? ਸਿੱਧੀ ਗੱਲਬਾਤ ਕਰਾਉਂਦੇ ਹਾਂ। ਆਪਣੇ ਨਾਲ ਸਰਪੰਚ ਸਰਦਾਰ ਗੁਰਲਾਲ ਸਿੰਘ ਜੀ ਮੌਜੂਦ ਨੇ, ਆਓ ਕਰਦੇ ਹਾਂ ਗੱਲਬਾਤ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡੇ ਚੈਨਲ ਦਾ ਜੀ, ਤੁਸੀਂ ਸਾਡੇ ਕੋਲ ਪਹੁੰਚੇ ਹੋ। ਜੀ ਆਇਆਂ ਨੂੰ ਕਹਿੰਦਾ ਮੈਂ ਤੁਹਾਨੂੰ।
ਕਿਉਂ ਲੋੜ ਪੈ ਗਈ ਆਪਣੀ ਸਰਕਾਰ 'ਚ ਰਹਿੰਦਿਆਂ ਹੋਇਆਂ ਆਪਣਿਆਂ ਦੇ ਖਿਲਾਫ ਹੀ? ਕਿਉਂਕਿ ਦੂਜੇ ਪਾਸੇ ਸਰਕਾਰ ਦਾਅਵਾ ਵੀ ਕਰ ਰਹੀ ਵੀ ਅਸੀਂ 100% ਹੀ ਬੰਦ ਕਰ ਦਿੱਤਾ।
ਨਹੀਂ ਜੀ, ਮੈਂ ਸਰਕਾਰ ਦੇ ਵਿਰੁੱਧ ਨਹੀਂ ਗਿਆ ਜੀ। ਮੈਂ ਸਰਕਾਰ ਨੂੰ ਧਿਆਨ ਦਿਵਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਸਾਡੇ ਪਿੰਡ ਤੇ ਵੀ ਧਿਆਨ ਦਿੱਤਾ ਜਾਵੇ, ਕਿਉਂਕਿ ਮੈਨੂੰ ਲੱਗਾ ਸੀ ਕਿ ਸਾਡੇ ਪਿੰਡ ਤੇ ਕੋਈ ਕਾਰਵਾਈ ਢਿੱਲੀ ਚੱਲ ਰਹੀ ਹੈ ਤੇ ਮੈਂ ਪ੍ਰਸ਼ਾਸਨ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਹੈ। ਸਰਕਾਰ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਔਰ ਮਾਨ ਸਾਹਿਬ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਸੀ ਕਿ ਜਿਨ੍ਹਾਂ ਨੂੰ ਕੋਈ ਮੁਸ਼ਕਲ ਆ ਉਹ ਮੇਰੇ ਨਾਲ ਸੰਪਰਕ ਕਰਨ, ਤੇ ਮੈਂ ਮੁੱਖ ਮੰਤਰੀ ਸਾਹਿਬ ਦੇ ਕੋਲ ਆਪਣੀ ਅਪੀਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ।
ਸੋਸ਼ਲ ਮੀਡੀਆ ਤੇ ਕਿਉਂਕਿ ਤੁਹਾਡਾ ਜਿਹੜਾ ਹਲਕਾ ਵਿਧਾਇਕ ਆ ਉਹ ਤੁਹਾਡੀ ਗੱਲ ਨਹੀਂ ਸੁਣ ਰਿਹਾ ਜਾਂ ਤੁਹਾਡਾ ਪ੍ਰਸ਼ਾਸਨ ਤੁਹਾਡੀ ਸੁਣ ਨਹੀਂ ਰਿਹਾ। ਤੁਸੀਂ ਪਿੰਡ ਦੇ ਸਰਪੰਚ ਹੋ, ਮੌਜੂਦਾ ਸਰਪੰਚ ਦੇ ਤੇ ਕਹਿੰਦੇ ਫੋਨ ਤੇ ਕੰਮ ਹੋ ਜਾਂਦੇ ਆ, ਪਰ ਤੁਸੀਂ ਵੀਡੀਓ ਬਣਾ ਕੇ ਤੁਹਾਨੂੰ ਦੱਸਣਾ ਪਿਆ, ਇਹ ਕਿਉਂ, ਕਿੰਨਾ ਕੁ ਜਾਇਜ਼ ਹੈ?
ਦੇਖੋ ਜੀ, ਮੈਨੂੰ ਲੱਗਾ ਕਿ ਜਿਹੜੀ ਜਿੰਨਾ ਇਹ ਕੰਮ ਵੱਧ ਚੁੱਕਾ ਹੈ, ਮੈਂ ਪ੍ਰਸ਼ਾਸਨ ਨੂੰ ਜਗਾਉਣਾ ਜ਼ਰੂਰੀ ਸਮਝਿਆ ਜੀ।
ਹਾਂ, ਜੀ ਜੀ।
ਹਲਕਾ ਵਿਧਾਇਕ ਸਾਹਿਬ ਮੇਰੇ ਨਾਲ ਨੇ ਜੀ, ਉਹਨਾਂ ਨੇ ਮੇਰੀ ਸ਼ਲਾਘਾ ਕੀਤੀ ਹੈ ਜੀ।
ਇਸ ਗੱਲ ਤੇ ਵੀ?
ਬਿਲਕੁਲ ਜੀ, ਉਹ ਮੇਰੇ ਨਾਲ ਨੇ।
ਵੀਡੀਓ ਪਾਉਣ ਤੋਂ ਬਾਅਦ ਤੁਹਾਨੂੰ ਫੋਨ ਆਇਆ?
ਮੈਨੂੰ ਮੇਰੀ ਉਹ ਹਰ ਟਾਈਮ ਤੇ ਮੇਰੀ ਪਿੱਠ ਥਾਪੜਦੇ ਰਹਿੰਦੇ ਨੇ ਮੇਰੇ ਕੰਮ ਕਰਨ ਤੇ। ਪਿੰਡ ਦੇ ਵਿੱਚ ਤੁਸੀਂ ਮੇਰੇ ਪਿੰਡ ਦਾ ਗੇੜਾ ਵੀ ਲਗਾ ਸਕਦੇ ਜੀ, ਤੇ ਮੇਰੇ ਪਿੰਡ ਨੂੰ ਕੋਈ ਮੁਸ਼ਕਲ ਆ ਔਰ ਉਹਨਾਂ ਨੇ ਮੇਰੇ ਨਾਲ ਸ਼ੇਅਰ ਕੀਤੀ ਔਰ ਮੈਂ ਆਪਣਾ ਫਰਜ਼ ਸਮਝਿਆ ਕਿ ਮੈਂ ਜਿਹੜੀ ਆਪਣੀ ਆਵਾਜ਼ ਆ ਜਿਹੜੀ, ਕਿਉਂਕਿ ਮੀਡੀਆ ਤੋਂ ਵਧੀਆ ਪਲੇਟਫਾਰਮ ਨਹੀਂ ਕੋਈ ਅੱਜ ਕੱਲ੍ਹ, ਤਾਂ ਔਰ ਮੈਂ ਮੀਡੀਆ ਦੇ ਵਿੱਚ ਆ ਕੇ ਆਪਣੀ ਪੱਖ ਰੱਖਣ ਦੀ ਕੋਸ਼ਿਸ਼ ਕੀਤੀ, ਆਪਣੀ ਸਰਕਾਰ ਕੋਲ ਆਪਣਾ ਦੁੱਖ ਦੱਸਿਆ ਹੈ।
ਹੂੰ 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 ਜੀ ਜੀ। ਹੂੰ ਹੂੰ
ਤੇ ਸਰਕਾਰ ਸਾਡੀ ਨੇ ਕਿਹਾ ਵੀ ਹੈਗਾ ਕਿ ਆਮ ਪਿੰਡਾਂ ਦੇ ਸਰਪੰਚਾਂ ਲਈ ਦੇਖ ਕੇ ਮੰਮੀ ਕਿ ਉਹਨਾਂ ਨੇ ਆਵਾਜ਼ ਰੱਖੀ ਔਰ ਉੱਥੇ ਪੁਲਿਸ ਪ੍ਰਸ਼ਾਸਨ ਦੀਆਂ ਸਖਤ ਕਾਰਵਾਈਆਂ ਹੋਈਆਂ। ਮਾਨ ਸਾਹਿਬ ਨੇ ਉਹਨਾਂ ਦਾ ਨੋਟਿਸ ਲਿਆ ਤੇ ਮੈਂ ਉਹਦੀ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਸਰਕਾਰ ਦੇ ਵਿਰੋਧ 'ਚ ਨਹੀਂ ਗਿਆ ਕੋਈ, ਸਰਕਾਰ ਨੇ ਹੀ ਇਹ ਮੁਹਿੰਮ ਵਿੱਢੀ ਆ ਤਾਂ ਮੈਂ ਸਰਕਾਰ ਦਾ ਸਾਥ ਦੇਣ ਦੀ ਉਹਦੇ ਵਿੱਚ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕੀਤੀ ਹੈ।
ਹੂੰ ਹਾਂ। ਕਿੰਨੇ ਲੋਕ ਤੁਹਾਡੇ ਸਮਰਥਨ ਦੇ ਵਿੱਚ ਆਏ ਪਿੰਡ ਦੇ ਵਿੱਚੋਂ ਜਾਂ ਲਾਂਭ ਦੇ ਪਿੰਡਾਂ ਵਿੱਚੋਂ? ਤੁਸੀਂ ਬੀਬੀਆਂ ਦੀ ਵੀ ਗੱਲ ਕੀਤੀ, ਬੀਬੀਆਂ ਵੀ ਬਹੁਤ ਪਰੇਸ਼ਾਨ ਨੇ ਇਸ ਚੀਜ਼ ਤੋਂ, ਕਿਉਂਕਿ ਉਹਨਾਂ ਨੂੰ ਘਰਾਂ 'ਚ ਪਰੇਸ਼ਾਨੀਆਂ ਆਉਂਦੀਆਂ ਨੇ। ਕਿੰਨੇ ਕੁ ਲੋਕ ਤੁਹਾਡੇ ਸਮਰਥਨ 'ਚ ਆਏ?
ਦੇਖੋ ਜੀ, ਮੈਂ ਪਿੰਡ ਦੀ ਆਵਾਜ਼ ਸੁਣ ਕੇ ਆਵਾਜ਼ ਰੱਖੀ ਸੀ। ਉਸ ਤੋਂ ਬਾਅਦ ਮੈਂ ਪਿੰਡ ਤੋਂ ਅਜੇ ਸਹਿਯੋਗ ਜਿਹੜਾ, ਜਾਣੀ ਕਿ ਮੈਂ ਹੁਣ ਜਿਸ ਤਰ੍ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਕੇ ਸਹਿਯੋਗ ਮੰਗਾਂਗਾ, ਤੇ ਮੈਨੂੰ ਨਹੀਂ ਲੱਗਦਾ ਕਿ ਮੇਰੇ ਪਿੰਡ ਦਾ ਕੋਈ ਵੀ ਲੋਕ ਇਹੋ ਜਿਹੇ ਹੋਣਗੇ।
ਹੂੰ
95% ਲੋਕ ਤੇ ਮੇਰੇ ਨਾਲ ਖੜਨੇ ਚਾਹੀਦੇ ਨੇ ਮੇਰੇ ਹਿਸਾਬ ਦੇ ਨਾਲ, ਕਿਉਂਕਿ 5% ਕੋਈ ਗਲਤ ਅਨਸਰ ਹੋ ਸਕਦੇ ਆ, ਸਾਰਾ ਪਿੰਡ ਤੇ ਗਲਤ ਨਹੀਂ ਹੋ ਸਕਦਾ।
ਹੂੰ
ਮੇਰੀ ਪੰਚਾਇਤ ਮੇਰੇ ਨਾਲ ਖੜੀ ਹੈ ਜੀ।
ਹੂੰ ਪੰਚਾਇਤ ਖੜੀ ਹੈ।
ਬਿਲਕੁਲ ਜੀ।
ਸਰਕਾਰ ਵੱਲੋਂ ਦਾਅਵਾ ਕੀਤਾ ਜਾ ਰਿਹਾ, ਜਿਵੇਂ ਹੁਣ ਲੁਧਿਆਣੇ ਦੇ ਵਿੱਚ ਆਪਾਂ ਕਹਿ ਰਹੀਏ, ਉੱਥੇ ਨਾ ਬਹੁਤ ਸਾਰੀਆਂ ਵੀਡੀਓਜ਼ ਵੀ ਵਾਇਰਲ ਹੋ ਰਹੀਆਂ, ਜਿਹਦੇ ਵਿੱਚ ਇਹ ਗੱਲ ਕੀਤੀ ਜਾ ਰਹੀ ਵੀ 90% ਅਸੀਂ ਨਸ਼ੇ ਤੇ ਕਾਬੂ ਪਾ ਲਿਆ ਵਾ, ਜਿਹੜਾ 1% ਰਹਿ ਗਿਆ ਉਹ ਵੀ ਹੋ ਜਾਵੇਗਾ। ਤੇ ਤੁਸੀਂ ਸ਼ਰੇਆਮ ਹੀ ਕਹਿ ਰਹੇ ਹੋ ਵੀ ਨਹੀਂ, ਵਾਕਈ ਵਿਕ ਰਿਹਾ, ਜੇ ਕੋਈ ਫਰਕ ਪਿਆ ਹੀ ਨਹੀਂ।
ਨਹੀਂ ਹੋ ਸਕਦਾ ਜੀ ਅਸੀਂ ਉਹ 90% ਤੋਂ ਜਿਹੜਾ 1% ਉਹਦੇ ਵਿੱਚ ਹੋਈਏ ਜੀ, ਉਹਦੇ ਵਿੱਚ ਹੋਈਏ ਜੀ ਅਜੇ।
ਉਹ 'ਚ ਹੀ ਹੈ, ਹਾਂ ਬਿਲਕੁਲ।
ਤੇ ਅਸੀਂ ਉਹ ਸੋਚਿਆ ਕਿ ਸਰਕਾਰ ਦੇ ਇਸ ਜਿਹੜਾ ਅਭਿਆਨ ਚੱਲ ਰਿਹਾ ਉਹਦੇ ਵਿੱਚ ਅਸੀਂ ਆਪਦੇ ਪਿੰਡ ਨੂੰ ਲੈ ਕੇ ਆਈਏ ਜੀ।
ਹਾਂ।
ਸਾਡੇ ਪਿੰਡ ਦੀ ਮੁਸ਼ਕਲ ਅਸੀਂ ਲੋਕਾਂ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ। ਮੈਡੀਕਲ ਨਸ਼ਾ ਵੀ ਬਹੁਤ ਜ਼ਿਆਦਾ ਨਸ਼ਾ, ਇਕੱਲਾ ਇੱਕ ਹੀਰੋਇਨ ਦਾ ਨਸ਼ਾ ਹੀ ਨਹੀਂ, ਚਿੱਟੇ ਦਾ ਨਸ਼ਾ ਹੀ ਨਹੀਂ, ਮੈਡੀਕਲ ਨਸ਼ਾ ਵੀ ਬਹੁਤ ਜ਼ਿਆਦਾ ਨਸ਼ਾ ਜੀ।
ਅੱਛਾ ਸਰਪੰਚ ਸਾਹਿਬ, ਕਦੀ ਵੀਡੀਓ ਪਾਉਣ ਤੋਂ ਪਹਿਲਾਂ ਕਦੀ ਤੁਸੀਂ ਪ੍ਰਸ਼ਾਸਨ ਨਾਲ ਇਸ ਬਾਰੇ ਗੱਲ ਕੀਤੀ, ਸਰਪੰਚ ਆਪਣੇ SHO ਸਾਹਿਬ ਨਾਲ ਜਾਂ DSP ਸਾਹਿਬ ਨਾਲ ਜਾਂ ਆਪਣੇ MLA ਸਾਹਿਬ ਨਾਲ, ਕੋਈ ਇਸ ਤਰ੍ਹਾਂ ਦੀ ਪਹਿਲਾਂ ਗੱਲ ਹੋਈ ਤੁਹਾਡੀ?
ਨਹੀਂ, ਮੈਂ MLA ਸਾਹਿਬ ਨਾਲ ਗੱਲ ਨਹੀਂ ਇਸ ਤੋਂ ਪਹਿਲਾਂ ਕੀਤੀ ਜੀ।
ਹਾਂ।
ਪਰ ਮੈਂ ਪ੍ਰਸ਼ਾਸਨ ਨੇ ਜਦੋਂ ਵੀ ਇੱਕ ਦੋ ਵਾਰ ਅੱਗੇ ਵੀ ਮੇਰੇ ਪਿੰਡ 'ਚ ਕਿਤੇ ਆਏ ਵੀ ਹੈ ਤਾਂ ਮੈਂ ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਕਿ ਸਾਡੇ ਪਿੰਡ ਦੇ ਵਿੱਚ ਇਹ ਬਹੁਤ ਜ਼ਿਆਦਾ ਸਮੱਸਿਆ ਹੈ।
ਹਾਂ।
ਔਰ ਇੱਕ ਦੋ ਪਰਚੇ ਵੀ ਹੋਏ ਬੰਦਿਆਂ ਦੇ, ਪਰ ਕੋਈ ਜ਼ਿਆਦਾ ਜਿੰਨਾ ਰਿਜ਼ਲਟ ਦੀ ਆਸ ਸੀ ਓਨਾ ਮਿਲਿਆ ਨਹੀਂ ਗਾ। ਚਲੋ ਦੇਖੋ ਜੀ, ਹੁਣ ਮੈਂ ਕੱਲ੍ਹ ਵੀਡੀਓ ਰੱਖੀ ਹੈ, ਕੱਲ੍ਹ ਵੀ ਪ੍ਰਸ਼ਾਸਨ ਨੇ ਰੇਡ ਕੀਤੀਆਂ ਨੇ। ਗ੍ਰਿਫਤਾਰੀ ਤੇ ਮੇਰੇ ਹਿਸਾਬ ਨਾਲ ਕੋਈ ਜ਼ਿਆਦੀਆਂ ਨਹੀਂ ਹੋਈਆਂ, ਪ੍ਰਸ਼ਾਸਨ ਨੇ ਰੇਡ ਕੀਤੀ ਹੈ ਜੀ ਕੱਲ੍ਹ।
ਰੇਡ ਕੀਤੀ ਹੈ। ਅੱਛਾ, ਇੱਕ ਚੀਜ਼ ਹੋਰ ਕਿ ਪਿੱਛੇ ਜੇ ਨਾ ਸਰਕਾਰ ਵੱਲੋਂ ਇੱਕ ਐਲਾਨ ਕੀਤਾ ਗਿਆ ਸੀ ਵੀ ਪੰਚਾਇਤ ਦੀ ਹਰ ਪਿੰਡ ਜਿਹੜੀ ਪਿੰਡ ਦੀ ਪੰਚਾਇਤਾਂ ਜਿਹੜੀਆਂ ਉਹ ਮਤੇ ਪਾਉਣ ਵੀ ਅਸੀਂ ਆਪਣੇ ਪਿੰਡ ਦੇ ਵਿੱਚ ਇਹ ਕੰਮ ਨਹੀਂ ਹੋਣ ਦੇਣਾ, ਕੀ ਤੁਹਾਡੀ ਪੰਚਾਇਤ ਵੱਲੋਂ ਕੋਈ ਮਤਾ ਪਾਇਆ ਗਿਆ ਸੀ ਇਸ ਦਾ?
ਬਿਲਕੁਲ ਜੀ, ਸਾਡੀਆਂ ਦੋ ਪੰਚਾਇਤਾਂ ਨੇ ਜੀ, ਭਗਵਾਨਪੁਰਾ ਕਲਾਂ ਔਰ ਭਗਵਾਨਪੁਰਾ, ਤੇ ਸਾਡੇ ਦੋਨਾਂ ਪਿੰਡਾਂ ਦੇ ਸਰਪੰਚਾਂ ਵੱਲੋਂ ਇੱਕ ਸਾਂਝਾ ਮਤਾ ਵੀ, ਇੱਕ ਵੱਖੋ ਵੱਖ ਪੰਚਾਇਤ ਦਾ ਮਤਾ ਵੀ ਪਾ ਕੇ, ਜਿਹੜਾ ਅਸੀਂ ਗ੍ਰਾਮ ਸਭਾ ਜਿਹਨੂੰ ਕਿਹਾ ਸੀ ਸਰਕਾਰ ਨੇ ਜਦੋਂ ਆ ਸ਼ੁਰੂ ਕਰਨ ਤੋਂ ਪਹਿਲਾਂ, ਉਹ ਮਤਾ ਅਸੀਂ ਪਾ ਕੇ ਦਿੱਤਾ ਹੋਇਆ ਜੀ।
ਉਹ ਮਤਾ ਪਾਇਆ ਹੋਇਆ, ਲਿਖਤੀ ਰੂਪ ਚ ਹੈਗਾ?
ਬਿਲਕੁਲ ਜੀ, ਲਿਖਤੀ ਰੂਪ 'ਚ ਆਏਗਾ ਜੀ।
ਅੱਛਾ, ਇੱਕ ਚੀਜ਼ ਹੋਰ ਆ ਵੀ ਸਰਕਾਰ ਨੇ ਇੱਕ ਹੋਰ ਐਲਾਨ ਕੀਤਾ ਵੀ ਜਿਹੜੇ ਬੰਦੇ ਨਸ਼ੇ ਦੇ ਆਦੀ ਹੋ ਚੁੱਕੇ ਨੇ ਉਹਨਾਂ ਦਾ ਇਲਾਜ ਸਰਕਾਰ ਵੱਲੋਂ ਕਰਾਇਆ ਜਾਊਗਾ। ਉਹ ਆਪਣੇ ਪਿੰਡ ਦੇ ਸਰਪੰਚ ਨਾਲ ਸੰਪਰਕ ਕਰ ਸਕਦਾ ਜਾਂ ਉਹ ਹਲਕੇ ਦੇ ਵਿਧਾਇਕ ਨਾਲ ਸੰਪਰਕ ਕਰ ਸਕਦਾ, ਪੁਲਿਸ ਨਾਲ ਸੰਪਰਕ ਕਰ ਸਕਦਾ ਵੀ ਮੈਂ ਨਸ਼ਾ ਛੱਡਣਾ ਚਾਹੁੰਦਾ ਹਾਂ, ਤੇ ਸਰਕਾਰ ਉਹਦਾ ਇਲਾਜ ਕਰਾਏਗੀ। ਕੀ ਇਸ ਤਰ੍ਹਾਂ ਦਾ ਕੁਝ ਹੋਇਆ? ਤੁਹਾਡੇ ਕੋਲ ਕੁਝ ਨੌਜਵਾਨ ਪਹੁੰਚੇ ਹੋਣ ਜਾਂ ਤੁਸੀਂ ਉਹਨਾਂ ਨਾਲ ਕੋਈ ਕਾਉਂਸਲਿੰਗ ਕੀਤੀ ਹੋਵੇ, ਭਾਈ ਜੇ ਛੱਡਣਾ ਚਾਹੁੰਦੇ ਤਾਂ ਆਓ ਤੁਹਾਡਾ ਇਲਾਜ ਕਰਾਈਏ?
ਨਹੀਂ ਜੀ, ਅਜੇ ਤੱਕ ਮੇਰੇ ਕੋਲ ਇੱਦਾਂ ਦਾ ਕੋਈ ਨਹੀਂ ਪਹੁੰਚਿਆ ਜੀ।
ਤੁਸੀਂ ਕੋਸ਼ਿਸ਼ ਕੀਤੀ ਉਹਨਾਂ ਕੋਲ ਤੱਕ ਪਹੁੰਚਣ ਦੀ?
ਨਹੀਂ, ਮੈਂ ਕਹਿ ਰਿਹਾ ਕਿ ਕੱਲ੍ਹ ਮੇਰੀ ਕੋਈ ਪਰਿਵਾਰਕ ਮੁਸ਼ਕਲ ਬਣ ਗਈ ਸੀ, ਉਹਦੇ ਕਰਕੇ ਮੈਂ ਪਿੰਡ ਤੋਂ ਬਾਹਰ ਚਲੇ ਗਿਆ ਸੀ ਅਤੇ ਤੁਹਾਡੇ ਆਉਣ 'ਤੇ ਮੈਂ ਪਿੰਡ ਦੇ ਵਿੱਚ ਵਾਪਸ ਆਇਆ, ਅਤੇ ਉਸ ਤੋਂ ਬਾਅਦ ਨਾ ਦੇਖਦੇ ਹਾਂ ਅੱਜ ਜੀ ਕੀ ਬਣਦਾ।
ਜੀ। ਕੋਈ ਅਨਾਉਂਸਮੈਂਟ ਇੱਦਾਂ ਦੀ ਕਰਾਈ ਹੈ ਵੀ ਕੋਈ ਨਸ਼ਾ ਛੱਡਣਾ ਚਾਹੁੰਦਾ?
ਅਨਾਉਂਸਮੈਂਟ ਮੈਂ ਇੱਦਾਂ ਦੀ ਨਹੀਂ ਕਰਵਾਈ ਅਜੇ। ਮੈਂ ਇੰਨੀ ਕਹੀ ਸੀ ਕਿ ਜਿਹੜੇ ਵੀ ਪਿੰਡ ਦੇ ਮੇਰੇ ਪਿੰਡ ਦੇ ਵਿੱਚ ਜਾਂ ਕੋਈ ਨਸ਼ੇ ਦਾ ਧੰਦਾ ਕਰਦੇ ਨੇ, ਜਾਂ ਤੋਂ ਬੰਦ ਕਰ ਦੇਣ ਜਾਂ ਉਹ ਮੇਰਾ ਪਿੰਡ ਛੱਡ ਕੇ ਚਲੇ ਜਾਣ, ਕਿਉਂਕਿ ਜਿੰਨਾ ਚਿਰ ਮੈਂ ਹੁਣ ਕਰਾਂਗਾ ਓਨਾ ਚਿਰ ਇਹ ਮੈਂ ਲੜਾਈ ਲੜਦਾ ਰਹੂੰਗਾ।
ਜੀ। ਵੀਡੀਓ ਵਾਇਰਲ ਹੋਣ ਤੋਂ ਬਾਅਦ ਕੀ ਪ੍ਰਸ਼ਾਸਨ ਨੇ ਜਾਂ ਤੁਹਾਡੇ MLA ਸਾਹਿਬ ਨੇ ਤੁਹਾਡੇ ਨਾਲ ਕੰਟੈਕਟ ਕੀਤਾ ਕੋਈ?
ਨਹੀਂ, ਦੇਖੋ ਜੀ, ਮੈਨੂੰ ਸਰਕਾਰ ਵੱਲੋਂ ਕੰਟੈਕਟ ਕੀਤਾ ਗਿਆ ਕਿ ਵਧੀਆ ਤੂੰ ਇਹ ਆਵਾਜ਼ ਉਠਾਈ ਹੈ, ਕੋਈ ਗੱਲ ਨਹੀਂ, ਤੇਰੇ ਨਾਲ ਆ ਅਸੀਂ ਸਾਰੇ ਜਣੇ। ਤੇ ਪ੍ਰਸ਼ਾਸਨ ਨੇ ਮੇਰੇ ਨਾਲ ਕੰਟੈਕਟ ਨਹੀਂ ਕੀਤਾ। ਪ੍ਰਸ਼ਾਸਨ ਨੇ ਤੁਹਾਨੂੰ ਕਿਹਾ ਕਿ ਰੇਡ ਕੱਲ੍ਹ ਇੱਕ 3 ਵਜੇ ਤੋਂ ਮੇਰੀ ਵੀਡੀਓ ਤੋਂ 1 ਘੰਟੇ ਬਾਅਦ ਰੇਡ ਹੋਈ ਹੈ ਪਿੰਡ ਦੇ ਵਿੱਚ ਜੀ।
ਰੇਡ ਕੀਤੀ ਹੈ, ਪਰ ਉਹਨਾਂ ਤੁਹਾਨੂੰ ਕੰਟੈਕਟ ਨਹੀਂ। ਜਾਂ ਤੁਹਾਡੇ ਤੇ ਕੋਈ ਕਿਸੇ ਤਰ੍ਹਾਂ ਦਾ ਦਬਾਅ ਤਾਂ ਨਹੀਂ ਬਣਾਇਆ ਗਿਆ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ?
ਨਹੀਂ ਜੀ, ਬਿਲਕੁਲ ਕੋਈ ਦਬਾਅ ਨਹੀਂ ਜੀ, ਕੋਈ ਪ੍ਰਸ਼ਾਸਨ ਵੱਲੋਂ ਦਬਾਅ ਨਹੀਂ, ਕੋਈ ਸਰਕਾਰ ਵੱਲੋਂ ਦਬਾਅ ਨਹੀਂ। ਮੈਂ ਤਾਂ ਪ੍ਰਸ਼ਾਸਨ ਨੂੰ ਅਜੇ ਮੰਗ ਪਹੁੰਚਾਉਂਦੀ, ਮੈਨੂੰ ਲੱਗਦਾ ਕਿ ਅਜੇ ਤੱਕ ਸ਼ਾਇਦ ਜਿਹੜਾ ਆਪਣੇ ਤਰਨਤਾਰਨ ਦੇ SSP ਸਾਹਿਬ, ਉਹਨਾਂ ਤੱਕ ਮੈਨੂੰ ਲੱਗਦਾ ਆਵਾਜ਼ ਨਹੀਂ ਪਹੁੰਚੀ ਮੇਰੀ ਜੀ।
ਅੱਛਾ, ਕੋਈ ਨਹੀਂ, ਹੁਣ ਪਹੁੰਚ ਜਾਏਗੀ। ਇੱਕ ਚੀਜ਼ ਹੋਰ ਆਪਾਂ ਸਮਝੀਏ ਵੀ ਇੱਕ ਤੁਸੀਂ ਆਫ ਕੈਮਰਾ ਨਾ ਗੱਲ ਕਰ ਰਹੇ ਸੀਗੇ ਵੀ ਕੁਝ ਰਾਜਨੀਤਿਕ ਲੋਕਾਂ ਨੇ ਵੀ ਤੁਹਾਡੀ ਉਹ ਵੀਡੀਓ ਚੱਕ ਚੱਕ ਕੇ ਆਪਣੇ ਪੇਜਾਂ ਤੇ ਪਾਈ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਬਿਲਕੁਲ ਜੀ, ਮੈਂ ਸੁਨੇਹਾ ਦੇਵਾਂਗਾ ਜੀ। ਇਹ ਜਿਹੜਾ ਸਿਆਸੀ ਰੋਟੀਆਂ ਪਾਰਟੀਆਂ ਸੇਕਦੀਆਂ ਨੇ ਨਾ, ਪਾਰਟੀਆਂ ਦੇ ਦੇਖੋ, ਮੈਨੂੰ ਕੁਛ ਬੰਦਿਆਂ ਨੇ ਦੱਸਿਆ ਕਿ ਤੁਹਾਡੀ ਵੀਡੀਓ ਜਿਹੜੀ ਹੈ ਕੁਛ ਦੂਜੀਆਂ ਪਾਰਟੀਆਂ ਦੇ ਨੁਮਾਇੰਦੇ ਵੀ ਰਹਿ ਚੁੱਕੇ ਨੇ, ਉਹ ਸਾਬਕਾ ਨੁਮਾਇੰਦੇ, ਉਹਨਾਂ ਨੇ ਵੀ ਉਹ ਸ਼ੇਅਰ ਕੀਤੀ ਆ, ਕਿਸੇ ਨੇ ਮੇਰੀ ਸ਼ਲਾਘਾ ਵੀ ਕੀਤੀ ਹੋ ਸਕਦੀ, ਕਿਸੇ ਨੇ ਸਰਕਾਰ ਨੂੰ ਟਾਰਗੇਟ ਕੀਤਾ ਹੋ ਸਕਦਾ ਉਹਦੇ ਵਿੱਚ।
ਜੀ ਜੀ ਹਾਂ ਹਾਂ
ਅਤੇ ਜ਼ਿਆਦਾਤਰ ਤਾਂ ਮੈਨੂੰ ਲੱਗਦਾ ਸਰਕਾਰ ਨੂੰ ਟਾਰਗੇਟ ਕਰਕੇ ਆਪਦੀ ਉਹ ਸਿਆਸੀ ਰੋਟੀ ਸੇਕਣ ਦੀ ਕੋਸ਼ਿਸ਼ ਕੀਤੀ ਹੋਊਗੀ, ਪਰ ਇਹ ਜਿਹੜੀ ਅਲਾਮਤ ਆ ਇਹ ਉਹਨਾਂ ਦੀ ਦਿੱਤੀ ਹੋਈ ਆ, ਉਹ ਜਿਹੜੇ ਕੰਡੇ ਉਹਨਾਂ ਦੇ ਖਿਲਾਰੇ ਹੋਏ ਆ, ਅੱਜ ਅਸੀਂ ਚੁਗਣ ਦੀ ਕੋਸ਼ਿਸ਼ ਕਰ ਰਹੇ ਹਾਂ ਅਤੇ ਮੈਂ ਦੇਖਦਾ ਮੈਂ ਕਿੰਨਾ ਕਾਮਯਾਬ ਹੁੰਦਾ ਇਹਦੇ ਵਿੱਚ ਜੀ।
ਹੂੰ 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 ਪਰ ਗੱਲ ਤਾਂ ਇਹ ਹੈ ਨਾ ਜੀ, ਹੁਣ ਤਾਂ 3 ਸਾਲ ਤਾਂ ਆਪਣੇ ਵੀ ਹੋ ਗਏ ਨਾ ਜੀ, 3 ਸਾਲ ਥੋੜ੍ਹੇ ਨਹੀਂ ਹੁੰਦੇ। ਉਦੋਂ ਸਰਕਾਰ ਨੇ ਜਦੋਂ ਸ਼ੁਰੂਆਤ ਕੀਤੀ, ਉਹਨਾਂ ਨੇ ਕਿਹਾ ਵੀ ਅਸੀਂ 4 ਹਫ਼ਤਿਆਂ 'ਚ ਬੰਦ ਕਰ ਦਿਆਂਗੇ, ਪਰ ਹੁਣ 3 ਸਾਲ, 3.25 ਸਾਲ ਹੀ ਕਹਿ ਲਈਏ, 1.5 ਸਾਲ ਰਹਿ ਗਿਆ ਤੁਹਾਡੇ ਕੋਲ। 1.5 ਸਾਲ ਦੇ ਵਿੱਚ ਕੀ ਲੱਗਦਾ ਵੀ ਕਾਮਯਾਬ ਹੋਵਾਂਗੇ ਆਪਾਂ?
ਬਿਲਕੁਲ ਜੀ, ਬਿਲਕੁਲ ਹੋਵਾਂਗੇ ਜੀ, ਬਿਲਕੁਲ ਹੋਵਾਂਗੇ ਜੀ।
ਹੂੰ ਹਾਂ,
ਇਹ ਲੜਾਈ ਆ ਨਹੀਂ ਜਿਹੜੀ ਇਹ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਲੜੀ ਜਾਣੀ। ਮੈਂ ਸਾਰੇ ਪਿੰਡਾਂ ਦੇ ਸਰਪੰਚਾਂ ਨੂੰ ਔਰ ਉੱਥੋਂ ਦੇ ਜਿਹੜੇ ਮੋਹਤਬਾਰ ਜਾਂ ਬਾਕੀ ਪਾਰਟੀਆਂ ਦੇ ਨੁਮਾਇੰਦੇ, ਉਹਨਾਂ ਨੂੰ ਇਹੀ ਮੈਸੇਜ ਲਾਊਂਗਾ ਕਿ ਇਹ ਲੜਾਈ ਆ ਜਿਹੜੀ, ਇਹ ਆਪਣੀ ਲੜਾਈ ਆ।
ਬਿਲਕੁਲ ਬਿਲਕੁਲ। ਹਾਂ
ਜੇ ਆਪਾਂ ਸਮਝੀਏ ਕਿ ਇਕੱਲੀ ਸਰਕਾਰਾਂ ਦੀ ਲੜਾਈ ਆ, ਸਰਕਾਰਾਂ ਦੇ ਨਾਲ ਇੱਕ ਆਪਾਂ ਕਾਮਯਾਬ ਨਹੀਂ ਹੋਣਾ, ਇਹ ਆਪਾਂ ਨੂੰ ਪਿੰਡ ਪੱਧਰ 'ਤੇ ਉਪਰਾਲੇ ਕਰਨੇ ਪੈਣੇ ਆ।
ਜੀ ਜੀ
ਜਿੰਨਾ ਚਿਰ ਆਪਾਂ ਪਿੰਡ ਪੱਧਰ 'ਤੇ ਉਪਰਾਲੇ ਨਹੀਂ ਕਰਦੇ, ਹੁਣ MLA ਨੂੰ ਥੋੜ੍ਹੀ ਪਤਾ ਕਿ ਭਗਵਾਨਪੁਰੇ 'ਚ ਕੌਣ ਨਸ਼ਾ ਵੇਚਦਾ ਪਿਆ।
ਹਾਂ ਬਿਲਕੁਲ।
MLA ਜੇ ਕਾਰਵਾਈ ਕਰਾ ਵੀ ਦਿੰਦਾ ਤਾਂ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦੇ ਮਗਰ, ਉਹਨਾਂ ਬੰਦਿਆਂ ਦੇ, ਗਲਤ ਬੰਦਿਆਂ ਦੇ ਮਗਰ ਨਾ ਜਾਈਏ।
ਹੂੰ ਜੀ
ਅਤੇ ਜੇ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਬੰਦ ਕਰ ਦੇਣ, ਉਹਨਾਂ ਦੀ ਸਪੋਰਟ ਕਰਨੀ, ਉਹਨਾਂ ਦੇ ਨਾਲ ਮੇਲ ਮਿਲਾਪ ਬੰਦ, ਉਹਨਾਂ ਪਰਿਵਾਰਾਂ ਦੇ ਬਾਈਕਾਟ ਕਰ ਦਿੱਤੇ ਜਾਣ, ਤਾਂ ਮੈਨੂੰ ਨਹੀਂ ਲੱਗਦਾ ਪਿੰਡ ਦੇ ਵਿੱਚ 2-4 ਘਰ ਹੋਣਗੇ ਗਲਤ, ਉਹ ਬੰਦ ਹੋ ਜਾਣਗੇ ਜੀ।
ਹਾਂ ਬਿਲਕੁਲ ਜੀ। ਹੂੰ ਅੱਛਾ, ਜਿਹੜਾ ਤੁਸੀਂ ਮਤੇ ਦੀ ਗੱਲ ਕੀਤੀ ਵੀ ਅਸੀਂ ਮਤਾ ਪਾਇਆ ਜਿਹੜਾ, ਉਹ ਮਤੇ ਦੇ ਵਿੱਚ ਕਿਹੜੇ-ਕਿਹੜੇ ਮਤੇ ਪਾਏ ਗਏ ਤੇ ਨਸ਼ਾ ਤਸਕਰਾਂ ਨੂੰ ਕੀ ਹਦਾਇਤਾਂ ਦਿੱਤੀਆਂ ਗਈਆਂ ਜਾਂ ਜਿਹੜੇ ਨਸ਼ਾ ਕਰਨ ਵਾਲੇ ਉਹਨਾਂ ਨੂੰ ਕੀ ਹਦਾਇਤਾਂ ਦਿੱਤੀਆਂ ਗਈਆਂ?
ਮੈਂ ਉਦੋਂ ਵੀ ਇਹੀ ਬੇਨਤੀ ਕੀਤੀ ਸੀ ਕਿ ਜਿਹੜੇ ਨਸ਼ੇ ਵਾਲੇ ਨੇ ਉਹ ਆਪਣਾ ਉਹਦੇ ਵਿੱਚ ਜੋ ਮਤਾ ਸਾਨੂੰ ਸਰਕਾਰ ਵੱਲੋਂ ਆਇਆ ਸੀ ਕਿ ਮਤਾ ਪਾ ਕੇ ਦਿਓ ਕਿ ਅਸੀਂ ਸਰਕਾਰ ਦਾ ਇਹਦੇ ਵਿੱਚ 100% ਯੋਗਦਾਨ ਦੇਵਾਂਗੇ, ਔਰ ਮੈਂ ਯੋਗਦਾਨ ਦੇਣ ਦੀ ਕੋਸ਼ਿਸ਼ ਕਰ ਰਿਹਾ।
ਜਿਹੜੀ ਉਹ ਤੁਸੀਂ ਕਹਿ ਰਹੇ ਵੀ ਕੋਈ ਜ਼ਮਾਨਤ ਨਹੀਂ ਦਊਗਾ, ਇਹ ਮਤੇ ਹੋਏ ਕੱਲ੍ਹ?
ਵੇਖੋ ਜੀ, ਮੈਂ ਇਹ ਮਤਾ ਲਿਖ ਕੇ ਦਿੱਤਾ ਹੈ, ਮੈਂ ਲਿਖ ਕੇ ਦਿੱਤਾ ਜੀ ਕਿ ਕੋਈ ਜ਼ਮਾਨਤ ਨਹੀਂ ਲਵੇ।
ਹਾਂ ਹਾਂ, ਸਰਕਾਰ ਨੇ ਤੇ ਇੱਥੋਂ ਤੱਕ ਵੀ ਕਿਹਾ ਵੀ ਜੇ ਕੋਈ ਸਾਡਾ ਬੰਦਾ ਜਾਂਦਾ ਤੇ ਉਹ 'ਤੇ ਵੀ ਪਰਚਾ ਦਿੱਤਾ ਜਾਵੇ।
ਬਿਲਕੁਲ ਜੀ, ਮੈਂ ਕਹਿੰਦਾ ਜੇ ਮੈਂ ਜਾਂਦਾ ਮੇਰੇ 'ਤੇ ਵੀ ਕਾਰਵਾਈ ਕੀਤੀ ਜਾਵੇ, ਮੇਰਾ ਕੋਈ ਪਰਿਵਾਰਕ ਮੈਂਬਰ ਜਾਂ ਹੋਰ ਕੋਈ ਕਰਦਾ ਉੱਤੇ ਵੀ ਕਾਰਵਾਈ ਕੀਤੀ ਜਾਵੇ।
ਹੂੰ ਨਸ਼ਾ ਤਸਕਰਾਂ ਨੂੰ ਜਾਂ ਪ੍ਰਸ਼ਾਸਨ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ?
ਮੈਂ ਹੱਥ ਬੰਨ੍ਹ ਕੇ ਬੇਨਤੀ ਕਰਾਂਗਾ ਕਿ ਇਹ ਜਿਹੜੀ ਅੱਗ ਆ ਇਹ ਕਿਸੇ ਘਰ ਵੀ ਪਹੁੰਚ ਸਕਦੀ ਹੈ, ਕਿਸੇ ਦਾ ਧੀ ਪੁੱਤ ਵੀ ਇਹਦੀ ਲਪੇਟ ਦੇ ਵਿੱਚ ਆ ਸਕਦਾ।
ਹੂੰ ਹੂੰ ਹੂੰ
ਤੇ ਇਹ ਅੱਜ ਜਿਹੜੀ ਆ ਸਾਡੀ ਬੜੀ ਤਕੜੀ ਲੋੜ ਬਣ ਗਈ ਆ।
ਬਿਲਕੁਲ।
ਤੇ ਸਰਕਾਰ ਔਰ ਪ੍ਰਸ਼ਾਸਨ ਤੋਂ ਬਿਨਾਂ ਵੀ ਮੈਂ ਸਾਰੇ ਪਿੰਡ ਵਾਸੀਆਂ ਨੂੰ ਵੀ ਅਪੀਲ ਕਰੂੰਗਾ, ਬਾਕੀ ਪਿੰਡਾਂ ਨੂੰ ਵੀ ਅਪੀਲ ਕਰੂੰਗਾ ਕਿ ਜਿੰਨਾ ਚਿਰ ਆਪਾਂ ਪਿੰਡ ਪੱਧਰ ਤੇ ਲੜਾਈ ਨਹੀਂ ਨਾ ਵਿੱਢਦੇ, ਆਪਾਂ ਸਾਥ ਨਹੀਂ ਦਿੰਦੇ ਇੱਕ ਦੂਜੇ ਦਾ, ਓਨਾ ਚਿਰ ਇਹ ਲੜਾਈ 'ਚ ਆਪਣੇ ਤੋਂ ਕਾਮਯਾਬ ਨਹੀਂ ਹੋਇਆ ਜਾਣਾ। ਜਿੰਨਾ ਚਿਰ ਆਪਾਂ ਪਿੰਡਾਂ ਦੇ ਵਿੱਚ ਵੀ ਸੋਚਾਂਗੇ ਕਿ ਠੀਕ ਆ ਜੀ, ਅੱਜ ਆਹ ਸਰਪੰਚ ਇੱਧਰ ਹੋ ਗਿਆ, ਜੇ ਇਹਦੇ ਨਾਲ ਇਹ ਨਹੀਂ ਜਾਂਦਾ ਕਿਸੇ ਦੇ ਮਗਰ, ਤੇ ਆਪਾਂ ਕੋਸ਼ਿਸ਼ ਕਰ ਲਈਏ, ਆਪਾਂ ਉਹ ਘਰ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕਰ ਲਈਏ। ਇਹ ਸਰਦਾਰੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ।
ਬਿਲਕੁਲ, ਬਿਲਕੁਲ।
ਮਾਲਕ ਨੇ ਸੇਵਾ ਬਖਸ਼ੀ ਔਰ ਮੈਂ ਸੇਵਾ ਨਿਭਾਉਣ ਦੀ ਕੋਸ਼ਿਸ਼ ਕਰੂੰਗਾ ਕਿ ਜੇ ਮੈਨੂੰ ਪਿੰਡ ਦਾ ਮੈਂ ਸੇਵਾਦਾਰ ਹਾਂ ਤਾਂ ਪਿੰਡ ਦਾ ਸੇਵਾਦਾਰ ਬਣ ਕੇ ਰਵਾਂ, ਇਹਨੂੰ ਆਪਣੇ ਸਿਰ ਤੇ ਨਾ ਚੜ੍ਹਨ ਦੇਵਾਂ ਜੀ।
ਚਲੋ ਜੀ, ਬਹੁਤ ਬਹੁਤ ਧੰਨਵਾਦ। ਤੇ ਨਾਲ ਦੀ ਨਾਲ ਇੱਕ ਹਿੰਮਤ ਦੀ ਤੁਹਾਡੀ ਦੀ ਦਾਤ ਆ ਕਿ ਤੁਸੀਂ ਪਹਿਲੇ ਸਰਪੰਚ ਹੋ ਜਿਨ੍ਹਾਂ ਨੇ ਹਿੰਮਤ ਕੀਤੀ।
ਬਹੁਤ ਬਹੁਤ ਧੰਨਵਾਦ ਜੀ। ਮੈਂ ਦੇਖਦਾ ਕਿ ਹੁਣ ਇਹਦੇ ਵੱਲ ਵੇਖ ਕੇ ਮੇਰੇ ਕਿੰਨੇ ਭਰਾ ਮੇਰੇ ਸਾਥ ਦਿੰਦੇ ਨੇ।
ਹਾਂ, ਬਸ ਮੁੱਕਦੀ ਗੱਲ ਆ।
ਹਾਂਜੀ।
ਹੁਣ ਦੇਖਣਾ ਇਹ ਹੋਊਗਾ ਵੀ ਹੋਰ ਪਿੰਡਾਂ ਦੇ ਕਿੰਨੇ ਸਰਪੰਚ ਭਾ ਦੇ ਨਾਲ ਖੜਦੇ ਨੇ। ਸੋ ਵੀਰ ਗੁਰਲਾਲ ਸਿੰਘ ਬਹੁਤ ਸੁਹਿਰਦ ਬੰਦੇ ਨੇ, ਇਮਾਨਦਾਰ ਨੇ ਔਰ ਇਹਨਾਂ ਦੇ ਨਾਲ ਅਸੀਂ ਵੀ ਵਿਚਰਦੇ ਰਹਿੰਦੇ, ਕਿਉਂਕਿ ਸਾਡਾ ਇਲਾਕਾ ਵੀ ਇਹੀ ਹੈ ਤੇ ਬਹੁਤ ਵਧੀਆ ਇਨਸਾਨ ਨੇ। ਤੇ ਅੱਜ ਜੇ ਇਹਨਾਂ ਨੇ ਹਿੰਮਤ ਕੀਤੀ ਹੈ, ਪਿੰਡ ਵਾਲਿਆਂ ਨੂੰ ਵੀ ਚਾਹੀਦਾ ਕਿ ਇਹਨਾਂ ਦਾ ਸਾਥ ਦੇਣ ਤੇ ਨਾਲ ਦੀ ਨਾਲ ਜਿਹੜੇ ਲਾਗੇ ਬੰਨੇ ਦੇ ਸਰਪੰਚ ਨੇ, ਜਿਹੜੇ ਹੋਰ ਇਸ ਮੁਹਿੰਮ ਦਾ ਹਿੱਸਾ ਬਣਨਾ ਚਾਹੁੰਦੇ ਨੇ, ਉਹਨਾਂ ਨੂੰ ਵੀ ਚਾਹੀਦਾ ਕਿ ਇਹਨਾਂ ਦੇ ਨਾਲ ਜੁੜ ਕੇ ਜੇ ਅੱਜ ਨਸ਼ਾ ਤਸਕਰਾਂ ਨੂੰ ਨੱਥ ਪਾਉਣ ਵਾਸਤੇ ਇਹਨਾਂ ਨੇ ਇੱਕ ਕਦਮ ਚੁੱਕਿਆ ਤੇ ਇਹਨਾਂ ਦਾ ਸਾਥ ਦੇਣ। ਤੇ ਪ੍ਰਸ਼ਾਸਨ ਨੂੰ ਵੀ ਚਾਹੀਦਾ, ਕਈ ਵਾਰੀ ਨਾ ਸਾਡੇ ਜਿਹੜੇ ਸਰਕਾਰ ਦੇ ਨੁਮਾਇੰਦੇ ਉਹ ਸਾਨੂੰ ਇਹ ਗੱਲ ਕਹਿੰਦੇ ਕਿ ਭਾਈ ਤੁਸੀਂ ਸਾਨੂੰ ਉਹ ਚੀਜ਼ ਦੱਸੋ ਜਿਹੜੇ ਅਸੀਂ ਕਰ ਰਹੇ ਹਾਂ, ਪਰ ਕਹਿੰਦੇ ਵੀ ਸਾਡਾ ਮੀਡੀਆ ਦੇ ਵਿੱਚ ਉਹ ਫਰਜ਼ ਬਣਦਾ ਸਾਡਾ ਵੀ ਜਿਹੜੀ ਚੀਜ਼ ਤੁਸੀਂ ਨਹੀਂ ਕਰ ਰਹੇ ਅਸੀਂ ਉਹ ਦਿਖਾਉਣੀ ਹੈ। ਮੀਡੀਆ, ਅਸਲੀ ਮੀਡੀਆ ਉਹੀ ਆ ਜਿਹੜਾ ਸਰਕਾਰ ਦੇ ਕਰਨ ਵਾਲੇ ਕੰਮ ਜਿਹੜੇ ਨਹੀਂ ਹੋਏ ਉਹ ਦਿਖਾਵੇ। ਮੈਂ ਕਹਿੰਦਾ ਵੀ ਉਹ ਜਿਹੜੀ ਆਪਾਂ ਕੈਮਰਾ ਚੱਕ ਕੇ ਉਹ ਦਿਖਾ ਰਹੇ, ਜਿਹੜੀ ਸਰਕਾਰ ਮਗਰ ਮਗਰ ਉਹਨਾਂ ਦੇ ਤੁਰੇ ਫਿਰਦੇ, ਜਿਹੜੇ ਕਰਕੇ ਵਿਖਾ ਰਹੇ ਆ, ਉਹ ਵੀ ਚਲੋ ਕਿਸੇ ਹੱਦ ਤੱਕ ਉਹ ਬਣਦਾ ਵੀ ਆ, ਪਰ ਮੈਂ ਕਹਿੰਦਾ ਵੀ ਸਾਨੂੰ ਉਹ ਚੀਜ਼ਾਂ ਚੱਕਣੀਆਂ ਚਾਹੀਦੀਆਂ ਜਿਹੜੀ ਸਰਕਾਰ ਤੋਂ ਵਾਂਝੀਆਂ ਰਹਿ ਗਈਆਂ, ਲੁਕੀਆਂ ਰਹਿ ਗਈਆਂ, ਸਰਕਾਰ ਦੇ ਕਰਨ ਵਾਲੀਆਂ ਨੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਭਗਵਾਨਪੁਰਾ ਪਿੰਡ ਤਰਨਤਾਰਨ। ਧੰਨਵਾਦ।